ਰਾਜਾ ਵੜਿੰਗ ਨਹੀਂ ਪੇਸ਼ ਹੋਏ ਪੰਜਾਬ SC commission ਅੱਗੇ। ਰਾਜਾ ਵੜਿੰਗ ਦੇ ਵਕੀਲ ਨੇ ਕੜਵਲ ਨੇ ਪੇਸ਼ ਹੋ ਕੇ ਰਾਜਾ ਵੜਿੰਗ ਦਾ ਰੱਖਿਆ ਪੱਖ। ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਅੱਜ ਪੰਜਾਬ SC commission Jasvir Singh ਗੜੀ ਅੱਗੇ ਪੇਸ਼ ਹੋ ਕੇ ਆਪਣਾ ਪੱਖ ਰੱਖਣਾ ਸੀ, ਪਰ ਉਹ ਉੱਥੇ ਹਾਜ਼ਰ ਨਹੀਂ ਹੋਏ। ਉਹਨਾਂ ਦੀ ਥਾਂ ਤੇ ਉਹਨਾਂ ਦੇ ਵਕੀਲ ਕੜਵਲ ਪੇਸ਼ ਹੋਏ ਅਤੇ ਇਸ ਨੂੰ ਲੈ ਕੇ ਜਸਵੀਰ ਸਿੰਘ ਗੜੀ ਨੇ ਉਹਨਾਂ ਨੂੰ ਤਿੱਖੇ ਸਵਾਲ ਜਵਾਬ ਕੀਤੇ। ਉਹਨਾਂ ਨੇ ਕਿਹਾ ਕਿ ਮੈਂ ਕਿੱਦਾਂ ਮੰਨ ਲਵਾਂ ਕਿ ਤੁਹਾਨੂੰ ਹੀ ਰਾਜਾ ਵੜਿੰਗ ਨੇ ਭੇਜਿਆ ਹੈ, ਤੁਹਾਨੂੰ ਉਹਨਾਂ ਨੇ ਆਪਣਾ ਅਥਾਰਟੀ ਲੈਟਰ ਕਿਉਂ ਨਹੀਂ ਦਿੱਤਾ? ਤਾਂ ਉਹਨਾਂ ਦੇ ਵਕੀਲ ਨੇ ਕਿਹਾ ਕਿ ਉਹ 5 ਵਜੇ ਤੋਂ ਪਹਿਲਾਂ ਉਹਨਾਂ ਨੂੰ ਅਥਾਰਟੀ ਲੈਟਰ ਭੇਜ ਦੇਣਗੇ। ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਦੀ ਉਹਨਾਂ ਦੀ ਚੱਲੀ ਆਪਸ 'ਚ ਗੱਲਬਾਤ। 5 ਵਜੇ ਤੋਂ ਪਹਿਲਾਂ ਹੀ ਰਾਜਾ ਵੜਿੰਗ ਵੱਲੋਂ ਆਪਣਾ ਅਥਾਰਟੀ ਲੈਟਰ ਵੀ ਭੇਜ ਦਿੱਤਾ ਗਿਆ ਅਤੇ ਇਸ ਨੂੰ ਲੈ ਕੇ ਜਸਵੀਰ ਸਿੰਘ ਗੜੀ ਨੇ ਕੀ ਕੁਝ ਕਿਹਾ, ਸੁਣਾਉਂਦੇ ਹਾਂ ਤੁਹਾਨੂੰ।
ਕੀ ਸ਼ੁਭ ਨਾਮ ਤੁਹਾਡਾ? ਅਰਸ਼ਪ੍ਰੀਤ ਖੜਿਆ। ਤੁਸੀਂ ਅਪੀਅਰ ਹੋਣਾ, ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ?
ਨਹੀਂ ਜੀ, ਮੈਂ am supposed to give an application on his behalf ਕਿ he'll be appearing after the Tarn Taran by.
ਮੰਨ ਲਿਆ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਦੋ ਚਾਰ ਵਕੀਲ ਮੇਰੇ ਕੋਲ ਆ ਜਾਂਦੇ ਕਿ ਸਾਨੂੰ ਅਸੀਂ ਰਾਜਾ ਜੀ ਵੱਲੋਂ ਪੇਸ਼ ਹੋਏ ਹਾਂ, ਮਤਲਬ ਰਾਜਾ ਜੀ ਨੇ ਤੁਹਾਨੂੰ ਕੋਈ ਅਥਾਰਟੀ ਲੈਟਰ ਦਿੱਤਾ?
ਜੀ। ਜੀ। Authority letter, sir, as such ਤਾਂ this is ਜੀ।
ਤੁਸੀਂ ਅਪੀਅਰ ਹੋ ਰਹੇ ਹੋ, ਤੁਹਾਡਾ Welcome ਹੈ, ਸਵਾਗਤ ਹੈ।
ਜੀ।
ਮੈਨੂੰ ਉਹ ਅਥਾਰਟੀ ਲੈਟਰ ਦਿਖਾਓ ਜਿਹੜਾ ਰਾਜਾ ਜੀ ਨੇ ਤੁਹਾਨੂੰ ਦਿੱਤਾ ਵੀ ਤੁਸੀਂ ਪੇਸ਼ ਹੋਣਾ। ਮਤਲਬ ਮੇਰੇ ਕੋਲ ਕੋਈ ਹੋਰ ਦੋ ਚਾਰ ਪਰਸਨ ਆ ਜਾਂਦੇ, ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਆਥੋਰਾਈਜ਼ ਕੀਤਾ?
ਜੀ। ਅਥਾਰਟੀ ਲੈਟਰ ਸਰ ਮੈਂ ਦੇ ਦੇਣਾ ਤੁਹਾਨੂੰ।
ਪਲੀਜ਼।
ਮੈਂ ਬਿਫੋਰ 5 PM ਤੁਹਾਨੂੰ ਸਬਮਿਟ ਕਰ ਦੇਣਾ ਸਰ ਅਥਾਰਟੀ।
ਬਿਫੋਰ
5 PM।
5 PM।
ਜੀ।
ਕੀ ਰਿਪੋਰਟ ਲਿਆਂਦੀ ਤੁਸੀਂ?
Report sir, as of now
ਕੋਈ ਪੱਖ ਲਿਆਂਦਾ, ਕੋਈ ਰਿਟਨ ਪੇ?
ਨਹੀਂ ਸਰ।
ਹਾਂ।
ਰਾਜਾ ਵੜਿੰਗ ਜੀ ਤਰਨਤਾਰਨ ਬਾਈਪੋਲ ਤੋਂ ਬਾਅਦ ਅਪੀਅਰ ਹੋਣਗੇ। In detail all the questions will be answered, all the queries, all the concerns will be addressed.
After the Tarn Taran bypoll.
Tarn Taran bypoll. ਜੀ। ਹੁਣ ਮੈਂ ਅਥਾਰਟੀ ਲੈਟਰ ਸਰ, because ਤੁਸੀਂ ਕਹਿ ਰਹੇ ਹੋ ਵੀ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ।
ਨਹੀਂ, ਤੁਸੀਂ ਪੇਸ਼ ਹੋ ਗਏ, ਮੈਂ ਤਾਂ welcome ਕਰਤਾ ਤੁਹਾਡਾ।
ਜੀ।
ਲੇਕਿਨ ਮੇਰਾ ਹੁਣ ਅਗਲਾ ਸਵਾਲ ਇਹ ਮੇਰੇ ਮਨ 'ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ।
ਕੋਈ ਨਹੀਂ ਆਊਗਾ ਸਰ।
ਸੁਣੋ ਨਾ ਮੇਰੀ ਬੇਨਤੀ।
ਜੀ।
ਮਤਲਬ ਮੇਰੇ ਕੋਲ ਕੀ ਇਸ ਗੱਲ ਦਾ ਹੈਗਾ ਵੀ you are authorized by him?
Sir, like I said, if you want it, authority letter ਮੈਂ ਤੁਹਾਨੂੰ ਸਬਮਿਟ ਕਰ ਦੇਣਾ ਸਰ, ਤੇ before 5 PM it will be submitted to you.
Yes, I Please. 3 PM.
Right.
Till 3 PM.
Before 3 PM submit ਕਰ ਦੇਣਾ।
ਇਸ ਦੇ ਰਿਗਾਰਡਿੰਗ ਕੁਝ ਹੋਰ?
That's all, sir.
ਬਾਈਪੋਲ।
ਜੀ।
ਵੈਸੇ ਕਿਉਂਕਿ ਐਕਟ ਜਿਹੜਾ ਲੱਗ ਚੁੱਕਾ ਆ।
ਜੀ।
ਐਕਟ ਜਦੋਂ ਹੁਣ ਤਰਨਤਾਰਨ ਬਾਈਪੋਲ 'ਚ ਨੇ ਜਾਂ ਹੁਣ ਰਾਜਾ ਜੀ ਤਰਨਤਾਰਨ ਬਾਈਪੋਲ 'ਚ ਨੇ?
ਜੀ।
ਉੱਥੇ ਤਰਨਤਾਰਨ ਨੇ?
ਇਹ ਇੰਸਟਰਕਸ਼ਨ ਸਰ ਮੇਰੇ ਕੋਲ ਹੈ ਨਹੀਂ।
ਇਹ ਨਹੀਂ, ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ।
ਮੇਰੇ ਕੋਲ ਇਹ ਇੰਸਟਰਕਸ਼ਨ ਹੈ ਸਰ ਕਿ he will be appearing after the Tarn Taran bypoll. As of now, where he is, what he is doing, I don't have the instruction.
Okay.
ਜੀ।
ਠੀਕ ਹੈ, thank you.
Right sir.
Thank you.
ਮਿਹਰਬਾਨੀ ਸਰ।
ਇਹਦੇ ਲਈ ਤੁਸੀਂ, you are the authorized person for this.
ਜੀ।
ਮੈਨੂੰ 3 ਵਜੇ ਅਦਰਵਾਈਜ਼ ਉਹਨੂੰ ਮੰਨਿਆ ਜਾਏਗਾ।
ਮੈਂ Done. Thank you so much.
Thank you. ਮਰਹੂਮ ਗ੍ਰਹਿ ਮੰਤਰੀ ਮਾਨਯੋਗ ਸਰਦਾਰ ਬੂਟਾ ਸਿੰਘ ਜੀ ਬਾਰੇ ਜੋ ਕਾਂਗਰਸ ਪੰਜਾਬ ਪ੍ਰਦੇਸ਼ ਕਮੇਟੀ ਦੇ ਸੂਬਾ ਪ੍ਰਧਾਨ ਸ਼੍ਰੀ ਰਾਜਾ ਵੜਿੰਗ ਜੀ, ਅਮਰਿੰਦਰ ਸਿੰਘ ਬਰਾੜ ਸਾਹਿਬ ਵੱਲੋਂ ਜੋ ਭੱਦੀ ਸ਼ਬਦਾਵਲੀ ਵਰਤੀ ਗਈ ਆ, ਜੋ ਅਸਨਮਾਨਜਨਕ ਸ਼ਬਦਾਵਲੀ ਵਰਤੀ ਗਈ ਆ, ਉਹਨੂੰ ਲੈ ਕੇ ਅਸੀਂ ਸੂਮੋਟੋ ਲਿਆ ਸੀਗਾ ਔਰ ਉਹਦੇ ਤੇ ਅੱਜ ਉਹਨਾਂ ਦੀ ਪੇਸ਼ੀ ਸੀ। ਨਿੱਜੀ ਤੌਰ ਤੇ ਅਸੀਂ ਰਾਜਾ ਵੜਿੰਗ ਜੀ ਨੂੰ ਇੱਥੇ ਪੇਸ਼ ਹੋਣ ਦਾ ਸਮਾਂ ਦਿੱਤਾ ਸੀ। ਉਹਦੇ ਤੇ ਉਹਨਾਂ ਦੇ ਵਕੀਲ ਅਰਸ਼ਦੀਪ ਖਡਿਆਲ ਜੀ ਜੋ ਹੈ ਉਹ ਪੇਸ਼ ਹੋਏ ਆ। ਉਹ ਸਾਨੂੰ ਇਹ ਪੱਤਰ ਦੇ ਕੇ ਗਏ ਆ ਕਿ ਉਹ ਚੋਣ ਜਾਬਤੇ ਤੋਂ ਬਾਅਦ ਉਪ ਚੋਣ ਜਿਹੜੀ ਬਾਈ ਇਲੈਕਸ਼ਨ ਜਿਹੜੀ ਤਰਨਤਾਰਨ ਹੋ ਰਹੀ ਆ, ਉਸ ਤੋਂ ਬਾਅਦ ਉਹ ਪੇਸ਼ ਹੋਣਗੇ। ਵਕੀਲ ਸਾਹਿਬ ਜਿਹੜੇ ਕਿ ਸਵੇਰੇ, ਕਿਉਂਕਿ ਅੱਜ ਦੋ ਵਾਰੀ ਉਹਨਾਂ ਦੀ ਤਰੀਕ ਪਈ ਆ, ਸਵੇਰੇ ਉਹ ਜਦੋਂ ਪੱਤਰ ਲੈ ਕੇ ਆਏ ਸੀ ਤਾਂ ਉਹ ਆਪਣੇ ਨਾਲ ਵਕਾਲਤਨਾਮਾ ਨਹੀਂ ਸੀ ਲੈ ਕੇ ਆਏ। ਅਸੀਂ ਉਹਨਾਂ ਨੂੰ 3 ਵਜੇ ਦੂਜੀ ਸਮਾਂ ਦਿੱਤਾ ਸੀਗਾ ਪੇਸ਼ ਕਰਨ ਦਾ। ਅੱਜ ਉਹ 3 ਵਜੇ ਆਪਣਾ ਵਕਾਲਤਨਾਮਾ ਲੈ ਕੇ ਵੀ ਪੇਸ਼ ਹੋਏ ਆ। ਦੇਖੋ, ਇਹ ਮਾਮਲਾ ਚੋਣਾਂ ਨਾਲ ਰਿਲੇਟਡ ਨਹੀਂ ਹੈਗਾ। ਇਹ ਮਾਮਲਾ ਇੱਕ ਕਮਿਊਨਿਟੀ ਦੇ ਮਾਣ ਸਨਮਾਨ ਔਰ ਅਪਮਾਨ ਦਾ ਮੁੱਦਾ ਹੈਗਾ ਆ। ਚੋਣਾਂ ਤਾਂ ਆਉਂਦੀਆਂ ਆ, ਜਾਂਦੀਆਂ ਆ, ਲੇਕਿਨ ਚੋਣਾਂ ਦੇ ਵਿੱਚ ਕਿਉਂਕਿ ਸਮਾਂ ਚੋਣਾਂ ਦਾ ਸੀ ਜਦੋਂ ਇਹ ਸ਼ਬਦਾਵਲੀ ਵਰਤੀ ਗਈ ਹੈ ਸਰਦਾਰ ਬੂਟਾ ਸਿੰਘ ਜੀ ਬਾਰੇ, ਔਰ ਉਹਨਾਂ ਨੂੰ ਦੇਖੋ, ਇੰਨੇ ਪੜ੍ਹੇ ਲਿਖੇ ਸੀ, ਅੱਠ ਵਾਰ ਦੇ ਮੈਂਬਰ ਪਾਰਲੀਮੈਂਟ ਹੈ, BA honours Bombay Khalsa college ਤੋਂ ਆ, MA post graduate ਉੱਥੋਂ ਨੇ, ਉਹਨਾਂ ਵੱਡੇ SC commission ਤੱਕ ਦੇ ਨੈਸ਼ਨਲ ਚੇਅਰਮੈਨ ਰਹਿ ਚੁੱਕੇ ਨੇ, ਗਵਰਨਰ ਰਹਿ ਚੁੱਕੇ ਨੇ ਬਿਹਾਰ ਦੇ।
ਔਰ ਉਹਨਾਂ ਬਾਰੇ ਇਦਾਂ ਸ਼ਬਦਾਵਲੀ ਵਰਤਣੀ, ਉਹ ਵੀ ਮਜ਼੍ਹਬੀ ਸਿੱਖ ਭਾਈਚਾਰੇ ਦਾ ਸ਼ਬਦਾਵਲੀ ਇਦਾਂ ਨਾਮ ਲੈ ਕੇ ਵਰਤੀ ਗਈ ਆ, ਉਹਦੇ ਤੇ ਅਸੀਂ ਸੂ ਮੋਟੋ ਲਿਆ ਸੀ, ਕਿਉਂਕਿ ਉਹਨਾਂ ਨੂੰ ਵਕੀਲ ਆਪਣਾ ਪੱਖ ਰੱਖਣ ਦਾ, ਆਪਣੇ ਕੋਲੋਂ ਪੇਸ਼ੀ ਤੋਂ ਛੋਟ ਲੈਣ ਦਾ, ਆਪਣਾ ਤਰੀਕ ਇਹਨਾਂ ਦਾ, ਉਹਨਾਂ ਦਾ ਵੀ ਇਹ ਰਾਈਟ ਹੈਗਾ, ਉਹਨੂੰ ਅਸੀਂ ਵਿਚਾਰਾਂਗੇ ਤੇ ਉਹਨੂੰ ਸਮਾਂ ਜਿਹੜਾ ਆ ਉਹ ਜ਼ਰੂਰ ਐਕਸਟੈਂਡ। ਅਸੀਂ ਆਰਓ ਰਿਟਰਨਿੰਗ ਆਫੀਸਰ ਤਰਨਤਾਰਨ ਨੂੰ ਬੁਲਾਇਆ ਸੀ, ਲੇਕਿਨ ਉਹ ਉਸ ਦਿਨ ਨਹੀਂ ਆਏ ਸੀ। ਉਹਨਾਂ ਦੀ ਜਗ੍ਹਾ ਤੇ ਨਾਇਬ ਤਹਿਸੀਲਦਾਰ ਆਇਆ ਸੀ ਔਰ ਅਧੂਰੀ ਰਿਪੋਰਟ ਲੈ ਕੇ ਆਇਆ ਸੀ। ਉਹਦੇ ਤੇ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਜਿਹੜੇ ਜ਼ਿਲ੍ਹਾ ਇਲੈਕਸ਼ਨ ਆਫੀਸਰ ਨੇ, ਜਿਹੜੇ ਮੌਜੂਦਾ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਅਸੀਂ ਇਹ ਰਿਪੋਰਟ ਜਿਹੜੀ ਉਹਨਾਂ ਕੋਲੋਂ ਮੰਗੀ ਸੀਗੀ। ਉਹਨਾਂ ਦਾ ਸਾਡੇ ਕੋਲ ਬਕਾਇਦਾ ਮੇਲ ਦੇ ਮਾਧਿਅਮ ਤੋਂ ਇਹ ਉੱਤਰ ਆਇਆ। ਉਹਨਾਂ ਨੇ ਬੇਨਤੀ ਕੀਤੀ ਹੈ, ਸੇਵਾ ਵਿਖੇ ਮਾਨਯੋਗ ਚੇਅਰਮੈਨ ਲਿਖ ਕੇ, ਔਰ ਬੇਨਤੀ ਉਹਨਾਂ ਨੇ ਲਿਖੀ ਆ। ਬੇਨਤੀ ਦੇ ਵਿੱਚ ਉਹਨਾਂ ਨੇ ਸਮਾਂ ਇਹ ਮੰਗਿਆ ਆ ਕਿ ਸਾਨੂੰ 6 ਤਰੀਕ ਚੋਣਾਂ ਚੱਲ ਰਹੀਆਂ ਆ, ਚੋਣਾਂ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਲਿਖਿਆ ਕੰਮਕਾਰ ਹੁੰਦੇ ਨੇ, ਕਿਰਪਾ ਕਰਕੇ ਸਾਨੂੰ 6 ਤਰੀਕ ਦੀ ਛੋਟ ਦਿੱਤੀ ਜਾਵੇ। ਉਹਨਾਂ ਦੀ ਬੇਨਤੀ ਨੂੰ, ਜ਼ਿਲ੍ਹਾ ਇਲੈਕਸ਼ਨ ਅਫਸਰ ਕਮ ਡਿਪਟੀ ਕਮਿਸ਼ਨਰ, ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅਸੀਂ ਜਿਹੜਾ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਜਿਹੜੀ ਅੱਜ ਚਿੱਠੀ ਜਾਰੀ ਕੀਤੀ ਆ, ਉਹਨਾਂ ਨੂੰ 17 ਤਰੀਕ ਦਾ ਚੋਣ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਜਿਹੜਾ ਨੈਕਸਟ ਵਰਕਿੰਗ ਡੇ ਆ, ਉਹ ਅਸੀਂ ਦਿੱਤਾ 17 ਨਵੰਬਰ ਦਾ। ਇਹਦੇ ਵਿੱਚ ਅਸੀਂ ਇਹਨਾਂ ਕੋਲੋਂ ਇਹ ਮੋਰਲ ਕੋਡ ਆਫ ਕੰਡਕਟ ਕੀ ਕਹਿੰਦਾ ਆ, ਇਲੈਕਸ਼ਨ ਕਮਿਸ਼ਨ ਦੇ ਜਿਹੜੇ ਮੈਨੂਅਲਸ ਨੇ, ਚਾਹੇ ਉਹ ਕੈਂਡੀਡੇਟ ਲਈ ਨੇ, ਚਾਹੇ ਉਹ ਆਫੀਸਰਸ ਦੇ ਲਈ ਨੇ, ਉਹ ਸਾਰੇ ਮੈਨੂਅਲ ਮੰਗਵਾਏ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਮੈਨੂਅਲ ਜਿਹੜੇ ਆ, ਇਹ ਉਮੀਦਵਾਰਾਂ ਨੂੰ ਦਿੱਤੇ ਜਾਂਦੇ ਆ, ਅਫਸਰਾਂ ਨੂੰ ਦਿੱਤੇ ਜਾਂਦੇ ਆ, ਚੋਣ ਪ੍ਰਕਿਰਿਆ ਤੋਂ ਬਾਅਦ ਨਾਲੇ ਹੀ ਜਮ੍ਹਾਂ ਕਰਾ ਲਏ ਜਾਂਦੇ ਆ। ਅਸੀਂ ਇਹ ਸਾਰੀ ਇਸ ਪ੍ਰਕਿਰਿਆ ਇਹਨਾਂ ਕੋਲੋਂ ਡਾਕੂਮੈਂਟ ਦੇ ਵਿੱਚ ਰੂਰਲ ਬੁੱਕਾਂ ਸਮੇਤ ਮੰਗੀ ਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜਾ 17 ਤਰੀਕ ਨੂੰ ਸਾਡੇ ਕੋਲ ਸਾਰੇ ਡਾਕੂਮੈਂਟ ਹੋਣਗੇ। ਇਹਦੇ ਚ ਅੱਜ ਦੀ ਡਿਵੈਲਪਮੈਂਟ ਅਸੀਂ ਇੱਕ ਨਵੀਂ ਡਿਵੈਲਪਮੈਂਟ ਦੇ ਵਿੱਚ ਇੱਕ ਕਮਿਸ਼ਨ ਵੱਲੋਂ ਇਹ ਕੀਤਾ ਗਿਆ ਆ ਕਿ ਐਸਐਸਪੀ ਕਪੂਰਥਲਾ, ਜਿਨ੍ਹਾਂ ਨੇ ਰਾਜਾ ਵੜਿੰਗ ਜੀ ਉੱਤੇ ਐਸਸੀ ਐਸਟੀ ਐਕਟ ਨੂੰ ਫਰੇਮ ਕੀਤਾ ਹੈ ਔਰ ਬੀਐਨਐਸ ਦੀਆਂ ਕੁਝ ਧਾਰਾਵਾਂ ਲਗਾਈਆਂ ਨੇ, ਇਹ ਤੋਂ ਬਾਅਦ ਦੀ ਜਿਹੜੀ ਕਾਰਵਾਈ ਆ, ਉਹਨਾਂ ਨੇ ਕਿਆ ਕੀਤੀ, ਅਗਲੇ 72 ਘੰਟੇ 'ਚ ਉਹਨਾਂ ਨੇ ਕਿਆ ਕਾਰਵਾਈ ਕੀਤੀ, ਕਰਨਗੇ ਜਾਂ ਕੀਤੀ ਆ, ਉਹਦੇ ਚੋਂ ਗ੍ਰਿਫਤਾਰੀ ਹੋ ਸਕਦੀ ਆ, ਉਹਦੇ ਚੋਂ ਛਾਪੇਮਾਰੀ ਹੋ ਸਕਦੀ ਆ, ਉਹਦੇ ਚੋਂ ਹੋਰ ਕਿਆ ਕਿਆ ਕੀਤਾ ਉਹਨਾਂ ਨੇ, ਉਹ ਸਾਰੀ ਰਿਪੋਰਟ ਅਸੀਂ 10 ਨਵੰਬਰ ਨੂੰ, ਜਿਹੜਾ ਵਰਕਿੰਗ ਡੇ ਕੱਲ ਤੋਂ ਬਾਅਦ ਦਾ ਜਿਹੜਾ ਵਰਕਿੰਗ ਡੇ ਆ, ਉਹਦੇ 'ਚ ਇਹ ਮੰਗੀ ਆ। ਔਰ ਅਸੀਂ ਚਾਹੁੰਦੇ ਆ ਪੰਜਾਬ ਦੇ ਵਿੱਚ ਮਾਣ ਸਨਮਾਨ ਖਾਸ ਤੌਰ ਤੇ ਅਨੁਸੂਚਿਤ ਜਾਤੀ ਵਰਗਾਂ ਦਾ, ਉਹਨਾਂ ਨੂੰ ਲੈ ਕੇ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਵੀ ਲੀਡਰ, ਕੋਈ ਵੀ ਹੋਰ ਸਮਾਜਿਕ ਜਥੇਬੰਦੀ ਇਹੋ ਜਿਹਾ ਗਲਤ ਪ੍ਰਚਾਰ ਨਾ ਕਰੇ।